ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ ਕੈਨੇਡਾ ਜਨਵਰੀ 26 ਖੁੱਲ ਗਿਆ ਹੈ ਪਰ ਇੱਕ ਖਬਰ ਹੋਰ ਵੀ ਹੈ ਡਿਪਲੋਮਿਆਂ ਦੇ ਨਾਲ ਨਾਲ ਬੈਚਲਰ ਡਿਗਰੀ ਲਈ ਲਈ ਵੀ ਬਹੁਤ ਜ਼ਿਆਦਾ ਅੱਜ ਕੱਲ ਵਿਦਿਆਰਥੀਆਂ ਦਾ ਰੁਝਾਨ ਹੈ ਇਹਦੇ ਪਿੱਛੇ ਕੀ ਕਾਰਨ ਨੇ ਇਹ ਵੀ ਅੱਜ ਜਸਮੀਤ ਜੀ ਤੋਂ ਸਮਝਦਿਆਂ ਜਸਮੀਤ ਜੀ ਸਾਡੇ ਨਾਲ ਨੇ ਚੇਅਰਮੈਨ ਨੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਦੇ ਜਸਮੀਤ ਜੀ ਬਹੁਤ ਸਵਾਗਤ ਹੈ ਸਾ ਸਿਕਾ ਤੁਸੀਂ ਦੇਖੋ ਕੈਨੇਡਾ ਜਨਵਰੀ 26 ਚ ਕੀ ਕਹਿੰਦੇ ਆ ਮੈਂ ਕਹਾਂਗਾ ਕਿ ਇਹਦੇ ਵਿੱਚ ਬਹੁਤ ਸਾਰੀਆਂ ਯੂਨੀਵਰਸਿਟੀਆਂ ਖੁੱਲੀਆਂ ਹੋਈਆਂ ਆ ਔਰ ਜਿਹੜੇ ਮਾਸਟਰਸ ਕਰਨ ਜਾਣਾ ਚਾਹੁੰਦੇ ਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡਾ ਸਪਾਊਸ ਨਾਲ ਜਾ ਸਕਦਾ ਹੈ ਜੇ ਤੁਸੀਂ ਮਾਸਟਰਸ ਕਰਨ ਜਾ ਰਹੇ ਹੋ ਤੁਹਾਡੇ ਬੱਚੇ ਵੀ ਨਾਲ ਜਾ ਸਕਦੇ ਆ ਕੈਨੇਡਾ ਹਾਂ ਔਰ ਤੁਹਾਡੇ ਕੀ ਕਹਿੰਦੇ ਬੱਚੇ ਫ੍ਰੀ ਐਜੂਕੇਸ਼ਨ ਲੈ ਸਕਦੇ ਆ ਸਕੂਲ ਚ ਜੀ ਠੀਕ ਹੈ ਸੋ ਇਸ ਚੀਜ਼ ਨੂੰ ਦੇਖਦਿਆਂ ਹੋਇਆ ਮੈਨੂੰ ਲੱਗਦਾ ਹੈ ਕਿ ਕੈਨੇਡਾ ਹੱਲੇ ਵੀ ਬਹੁਤ ਅੱਛੀ ਡੈਸਟੀਨੇਸ਼ਨ ਹੈਗੀ ਹੈ ਸੋ ਸੇਫਟੀ ਦੇ ਨਾਲ ਨਾਲ ਦੇਖੋ ਅੱਜ ਦੀ ਰੇਟਸ 'ਚ ਵੀ ਕੋਈ ਕੰਟਰੀ ਨਹੀਂ ਹੈਗਾ ਜਿਹੜਾ ਡਿਪਲੋਮਾ ਤੇ ਤੁਹਾਨੂੰ 3 ਸਾਲ ਦਾ ਵਰਕ ਪਰਮਿਟ ਦੇ ਰਿਹਾ ਹੋਵੇ ਜਾਇਉ ਉਹਨਾਂ ਨੇ ਡਿਪਲੋਮਾ ਸ਼ਾਰਟਲਿਸਟ ਕਰ ਰਹੇ ਨੇ ਕਿ ਕਿਹੜੀ ਕਿਹੜੀ ਫੀਲਡ ਚ ਦੇਣਾ ਹੈ ਕਿਹੜੀ ਕਿਹੜੀ ਫੀਲਡ ਚ ਨਹੀਂ ਦੇਣਾ ਬਟ ਸੇਫਟੀ ਕਰੀਅਰ ਫੋਕਸਡ ਔਰ ਅਫੋਰਡੇਬਲ ਅੱਜ ਦੀ ਰੇਟਸ ਦੇ ਵੀ ਸਰ ਕੈਨੇਡਾ ਹੀ ਹੈ ਅਸੀਂ ਗੱਲ ਕਰਦੇ ਹਾਂ ਜੇ ਹੋਰ ਕੰਟਰੀਜ਼ ਨਾਲ ਅਸੀਂ ਕੰਪੇਅਰ ਕਰੀਏ ਜਿਹੜੇ ਕੈਨੇਡਾ ਸਾਈਜ਼ ਦੇ ਹੈਗੇ ਆ ਉਥੇ ਵੀ ਇੰਨੀ ਅਫੋਰਡੇਬਲ ਫੀਸ ਨਹੀਂ ਹੈਗੀ ਸੋ ਅਫੋਰਡੇਬਿਲਟੀ ਜੇ ਤੁਸੀਂ ਕਹੋਗੇ ਤਾਂ ਕੈਨੇਡਾ ਨੂੰ ਬਹੁਤ ਹੀ ਸੀ ਕੱਟ ਕੰਟਰੀਆਂ ਜਿਹੜੇ ਬੀਟ ਕਰ ਸਕਦੇ ਆ ਔਰ ਜੇ ਅਸੀਂ ਗੱਲ ਕਰਦੇ ਹਾਂ ਤਾਂ ਕੰਮ ਦੇ ਬਾਰੇ ਵੀ ਕੰਮ ਵੀ मोस्ट प्रोबेबली हर कितने है ही है जो मेजरली अं कही ब्रैमटन से कम नहीं है सरी से कम नहीं है या जी टी ए कम घट जे मतलब कि पर उस तो इलावा बहुत एरियाज है जिते कम है ਸੋ ਅਸੀਂ ਇਹ ਵੀ ਕਹਿ ਸਕਦੇ ਕਿ ਕੰਮ ਨਹੀਂ ਹੈਗਾ ਸੋ ਜਨੂਅਰੀ ਇਨਟੇਕ ਚ ਦੇਖੋ ਬਹੁਤ ਸਾਰੀਆਂ ਯੂਨੀਵਰਸਿਟੀਆਂ ਜਿਹੜੀਆਂ ਅਜਿ ਦੇ ਰੇਟ ਚ ਮਾਸਟਰਸ ਔਰ ਬੈਚਲਰ ਡਿਗਰੀ ਐਕਸੈਪਟ ਕਰ ਰਹੀਆਂ ਜਿਵੇਂ ਕਿ ਯੂਨੀਵਰਸਿਟੀ ਆਫ ਰਜਾਇਨਾ ਹੋਗੀ ਸਸਕੈਚੂਅਨ ਟ੍ਰਿਨਿਟੀ ਵੈਸਟਰਨ ਯੂਨੀਵਰਸਿਟੀ ਹੋਗੀ ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ ਆਫ ਫਰੇਜ਼ਰ ਵੈਲੀ ਹੋਗੀ ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ ਆਫ ਨਾਰਥ ਬ੍ਰਿਟਿਸ਼ ਕੋਲੰਬੀਆ ਹੋਗੀ ਯੂਨੀਵਰਸਿਟੀ ਆਫ ਨਿਊ ਬਰੂਨਸਵਿਕ ਹੋਗੀ ਕੀ ਕਹਿੰਦੇ ਜਿਹੜੇ ਕਿ ਨਿਊ ਬ੍ਰਾਂਡਸ ਵਿੱਚ ਬਹੁਤ ਜ਼ਿਆਦਾ ਡਿਮਾਂਡ ਏਰੀਆ ਉੱਥੇ ਵੀ ਅੰਡਰ ਗ੍ਰੈਜੂਏਟ ਔਰ ਬੈਚਲਰ ਡਿਗਰੀ ਔਰ ਮਾਸਟਰ ਡਿਗਰੀ ਤੁਸੀਂ ਅਪਲਾਈ ਕਰ ਸਕਦੇ ਹੋ ਬੂਥ ਯੂਨੀਵਰਸਿਟੀ ਮੈਨੀਟੋਬਾ ਮੈਨੀਟੋਬਾ ਚ ਆਈ ਦੀ ਰੇਟਸ ਵੀ ਬਹੁਤ ਸਾਰੀਆਂ ਪੋਸਟਾਂ ਹੈ ਜਿਹੜੀਆਂ ਕਿ ਖਾਲੀ ਪਈਆਂ ਹੈਗੀਆਂ ਜੌਬਸ ਸਭ ਤੋਂ ਉੱਤਮ ਦਾ ਮੈਨੀਟੋਬਾ ਕੈਪਿਲੈਨੋ ਯੂਨੀਵਰਸਿਟੀ ਹੋਗੀ ਬ੍ਰਿਟਿਸ਼ ਕੋਲੰਬੀਆ ਬੈਚਲਰ ਡਿਗਰੀ ਕਰਨ ਜਾਣਾ ਚਾਹੁੰਦੇ ਹੋ ਤਾਂ ਨਾਰਥਰਨ ਕਾਲਜ ਵੀ ਉਹਨੂੰ ਬੈਚਲਰ ਡਿਗਰੀ ਦੇ ਰਿਹਾ ਹੈ ਸੈਨਿਕਾ ਕਾਲਜ ਨੇ ਬਹੁਤ ਸਾਰੀਆਂ ਬੈਚਲਰ ਡਿਗਰੀਜ਼ ਓਪਨ ਕਰਤੀਆਂ ਆਪਣਾ ਹੰਬਰ ਕਾਲਜ ਨੇ ਵੀ ਬਹੁਤ ਸਾਰੀਆਂ ਬੈਚਲਰ ਡਿਗਰੀ ਓਪਨ ਕਰਤੀਆਂ ਕਾਰਨਸਟੂਗਾ ਕਾਲਜ ਨੇ ਵੀ ਬਹੁਤ ਸਾਰੀਆਂ ਬੈਚਲਰ ਡਿਗਰੀ ਓਪਨ ਕਰਤੀਆਂ ਇਸ ਤੋਂ ਇਲਾਵਾ ਟ੍ਰੈਂਟ ਯੂਨੀਵਰਸਿਟੀ অন্ਟਾਰੀਓ ਅਲਗੋਮਾ ਯੂਨੀਵਰਸਿਟੀ ਜਿਹੜੀ ਕਿ ਲਾਂਡਮਾ ਕੇ ਇਮੀਗ੍ਰੇਸ਼ਨ ਡਾਇਰੈਕਟਲੀ ਰਿਪਰੈਜ਼ੈਂਟ ਕਰਦਾ ਹੈ অন্ਟਾਰੀਓ ਇਸ ਤੋਂ ਇਲਾਵਾ ਲਿਸਟ ਬੜੀ ਲੰਬੀ ਹੈ ਇੰਡੀਸਟਰੀਜ਼ ਦੀ ਔਰ ਬੈਚਲਰ ਡਿਗਰੀ ਦੀ ਲਿਸਟ ਬੜੀ ਲੰਬੀ ਹੈ ਤਿੰਨ ਤਿੰਨ ਸਾਲ ਦੀ ਬੈਚਲਰ ਡਿ ਚਾ ਦੇਖਦੇ ਆ ਹੋਇਆ ਤੁਸੀਂ ਜਨਵਰੀ 26 ਚ ਬੈਚਲਰ ਜਾਂ ਮਾਸਟਰਸ ਲਈ ਅਪਲਾਈ ਕਰੋ ਔਰ ਤੁਸੀਂ ਆਪਣਾ ਕੀ ਕਹਿੰਦੇ ਆ ਲੈਂਡਮਾਰਕ ਇਮੀਗ੍ਰੇਸ਼ਨ ਦੇ ਥਰੂ ਵੀਜ਼ਾ ਲੈ ਸਕਦੇ ਬਿਲਕੁਲ ਠੀਕ ਹੈ 90413 90412 ਸਕਰੀਨ ਦੇ ਉੱਪਰ ਨੰਬਰ ਹੈ ਇਸ ਨੰਬਰ ਤੇ ਤੁਸੀਂ ਜਸਮੀਤ ਜੀ ਦੇ ਨਾਲ ਜਾਂ ਉਹਨਾਂ ਦੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ ਲੈਂਡਮਾਰਕ ਦੇ 14 ਆਫਿਸਿਸ ਨੇ ਪੂਰੇ ਇੰਡੀਆ ਦੇ ਵਿੱਚ نیچے ਵੀਡੀਓ ਦੀ ਲਿਸਟ ਬਕਾਇਦਾ ਹੈ ਸ਼ੋ ਤੁਸੀਂ ਜ਼ਿਆਦਾ ਇਨਫੋਰਮੇਸ਼ਨ ਚਾਹੀਦੀ ਹੈ ਤੇ ਤੁਸੀਂ ਈਮੇਲ ਕਰ ਸਕਦੇ ਹੋ info@landmarkimmigration.com ਔਰ ਜਸਮੀਤ ਜੀ ਜਾਂ ਉਹਨਾਂ ਦੀ ਟੀਮ ਦੇ ਨਾਲ ਸੰਪਰਕ ਕਰੋ ਔਰ ਫਿਊਚਰ ਦਾ ਆਪਣਾ ਫੈਸਲਾ ਕਰੋ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ